Hello, welcome you all in my channel Concept Guru AK, ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, +2 ਪੋਲੀਟੀਕਲ ਸਾਇੰਸ ਦੇ ਵਿਦਿਆਰਥੀਆਂ ਲਈ ਇਹ ਵੀਡੀਓ ਹੈ। ਨਵੀਂ ਟੈਕਸਟ ਬੁੱਕਸ ਦਾ lesson ਨੰਬਰ 4 ਹੈ। ਬੈਕ ਐਕਸਰਸਾਈਜ਼ ਦੇ ਛੋਟੇ ਕੁਐਸਚਨ ਆਪਾਂ ਸਾਲਵ ਕਰਾਂਗੇ। ਚੈਪਟਰ ਦਾ ਨਾਮ ਹੈ ਰਾਜਨੀਤਿਕ ਪ੍ਰਣਾਲੀ। ਆਓ ਦੇਖੀਏ ਇਹਦੇ ਨਾਲ ਦੇ ਕੁਐਸਚਨ, ਇਹਦੇ ਇਸ ਚੈਪਟਰ ਦੇ ਕੁਐਸਚਨ ਆਨਸਰ। ਛੋਟੇ ਕੁਐਸਚਨ ਆਨਸਰ ਆਪਾਂ ਸਾਲਵ ਕਰ ਰਹੇ ਹਾਂ। ਪਹਿਲੇ ਤਿੰਨ ਲੈਸਨ ਵੀ ਤੁਸੀਂ ਸਾਰਿਆਂ ਦੇਖ ਲਏ ਹੋਣਗੇ। ਬੇਟਾ, ਪਹਿਲਾ ਪ੍ਰਸ਼ਨ ਹੈ, ਪ੍ਰਣਾਲੀ ਦੀ ਧਾਰਨਾ ਮੁੱਖ ਰੂਪ ਵਿੱਚ ਕਿਸ ਵਿਸ਼ੇ ਵਿੱਚੋਂ ਲਈ ਗਈ ਹੈ? ਇਹ ਜੀਵ ਵਿਗਿਆਨ ਵਿੱਚੋਂ ਲਈ ਗਈ ਹੈ, ਇਹਦਾ ਸਹੀ ਆਨਸਰ। ਦੂਜਾ ਪ੍ਰਸ਼ਨ ਹੈ, ਰਾਜਨੀਤਿਕ ਪ੍ਰਣਾਲੀ ਨੂੰ ਕਿਸ ਤਰ੍ਹਾਂ ਦਾ ਵਾਤਾਵਰਨ ਪ੍ਰਭਾਵਿਤ ਕਰਦਾ ਹੈ? ਅੰਦਰੂਨੀ ਤੇ ਬਾਹਰੀ ਵਾਤਾਵਰਨ। ਤੀਜਾ ਪ੍ਰਸ਼ਨ ਹੈ, ਰਾਜਨੀਤਿਕ ਪ੍ਰਣਾਲੀ ਦਾ ਗੈਰ ਰਸਮੀ ਢਾਂਚੇ ਇਹਨਾਂ ਵਿੱਚੋਂ ਕਿਹੜਾ ਨਹੀਂ ਹੈ? ਬੇਟਾ, ਇਹ ਜਿਹੜਾ ਪ੍ਰਸ਼ਨ ਹੈ, ਇਹ ਕਨਫਿਊਜ਼ਨ ਵਾਲਾ ਪ੍ਰਸ਼ਨ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਇਸ ਪ੍ਰਸ਼ਨ ਤੇ ਆਪਾਂ ਕਾਫੀ ਡਿਸਕਸ਼ਨ ਵੀ ਕੀਤੀ, ਕਈ ਟੀਚਰਾਂ ਨਾਲ ਡਿਸਕਸ਼ਨ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਵੀ ਇਹ ਪ੍ਰਸ਼ਨ ਦਾ ਵਿੱਚ ਜਿਹੜਾ ਇਹ ਪ੍ਰਸ਼ਨ ਸਮਝ ਲਓ ਸਾਰਾ ਸਾਰਾ ਗਲਤ ਹੈ, ਕਿਉਂਕਿ ਗੈਰ ਰਸਮੀ ਢਾਂਚਾ ਇਹਨਾਂ ਵਿੱਚੋਂ ਕਿਹੜਾ ਨਹੀਂ ਹੈ। ਗੈਰ ਰਸਮੀ ਢਾਂਚਾ ਇਹਨਾਂ ਚੋਂ ਜੇ ਪੁੱਛਿਆ ਜਾਂਦਾ ਹੈ ਤੇ ਧਾਰਮਿਕ ਸਮੂਹ ਉੱਤਰ ਹੋਣਾ ਸੀ, ਤੇ ਵਿਧਾਨ ਪਾਲਿਕਾ, ਨੌਕਰਸ਼ਾਹੀ, ਚੋਣ ਕਮਿਸ਼ਨ, ਇਹ ਸਾਰੇ ਰਸਮੀ ਢਾਂਚੇ ਨੇ, ਠੀਕ ਹੈ। ਤੇ ਗੈਰ ਰਸਮੀ ਢਾਂਚਾ ਧਾਰਮਿਕ ਸਮੂਹ ਹੈ। ਇਹਦਾ ਆਨਸਰ ਤੇ ਫਿਰ ਇਹ ਤਿੰਨ ਬਣਦੇ ਆ, ਵਿਧਾਨ ਪਾਲਿਕਾ ਵੀ ਨਹੀਂ ਹੈ, ਚੋਣ ਕਮਿਸ਼ਨ ਵੀ ਨਹੀਂ ਹੈ ਤੇ ਨੌਕਰਸ਼ਾਹੀ ਵੀ ਨਹੀਂ ਹੈ, ਕਿਉਂਕਿ ਗੈਰ ਰਸਮੀ ਢਾਂਚੇ ਨਹੀਂ ਹੈ। ਸੋ ਇਸ ਕਰਕੇ ਇਸ ਪ੍ਰਸ਼ਨ ਨੂੰ ਹੀ ਗਲਤ ਕਰ ਦੇਣਾ ਹੈ। ਇਹ ਪ੍ਰਸ਼ਨ ਜਿਹੜਾ ਵਾ ਦੁਬਾਰਾ ਰਿਵੀਜ਼ਨ ਹੋ ਕੇ ਆਏਗਾ। ਇਹਦਾ ਇਹ ਪ੍ਰਸ਼ਨ ਆ ਜੇ, ਆਉਣਾ ਹੀ ਨਹੀਂ ਪਹਿਲੀ ਗੱਲ, ਠੀਕ ਹੈ। ਇਸ ਪ੍ਰਸ਼ਨ ਨੂੰ ਛੱਡ ਦਿਓ, ਅਵੋਇਡ ਕਰ ਦਿਓ। ਨੈਕਸਟ ਕੁਐਸਚਨ ਹੈਗਾ, ਰਾਜਨੀਤਿਕ ਪ੍ਰਣਾਲੀ ਦੇ ਕਿਸੇ ਇੱਕ ਰਸਮੀ ਢਾਂਚੇ ਦਾ ਨਾਂ ਲਿਖੋ। ਉਹ ਵਿਧਾਨ ਪਾਲਿਕਾ ਹੈ, ਕਾਰਜਪਾਲਿਕਾ ਹੈ, ਨਿਆਂਪਾਲਿਕਾ ਹੈ। ਰਾਜਨੀਤਿਕ ਪ੍ਰਣਾਲੀ ਦਾ ਕੋਈ ਇੱਕ ਨਿਵੇਸ਼ ਕਾਰਜ ਲਿਖੋ। ਹਿੱਤ ਸਮੂਹੀਕਰਨ, ਹਿੱਤ ਸਪਸ਼ਟੀਕਰਨ, ਰਾਜਨੀਤਿਕ ਸਮਾਜੀਕਰਨ, ਭਰਤੀ, ਜਿਹੜਾ ਮਰਜ਼ੀ ਲਿਖ ਦਿਓ। ਮੈਂ ਹਿੱਤ ਸਮੂਹੀਕਰਨ ਲਿਖਿਆ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਪ੍ਰਣਾਲੀ ਦਾ ਕੋਈ ਇੱਕ ਨਿਕਾਸ ਕਾਰਜ ਲਿਖੋ। ਨਿਯਮ ਨਿਰਮਾਣ ਦਾ ਕਾਰਜ, ਨਿਯਮ ਨਿਰਮਾਣ ਦਾ ਕਾਰਜ, ਯਾਨੀ ਨਿਯਮ ਬਣਾਉਣ ਦਾ ਕਾਰਜ ਜਿਹਨੂੰ ਕਹਿ ਸਕਦੇ ਆਪਾਂ, ਉਹਨੂੰ ਕਹਿੰਦੇ ਨਿਯਮ ਨਿਰਮਾਣ ਦਾ ਕਾਰਜ। ਇਹ ਇਹਦਾ ਆਨਸਰ ਹੈ। ਰਾਜਨੀਤਿਕ ਪ੍ਰਣਾਲੀ ਦੀ ਧਾਰਨਾ ਦਾ ਜਨਮਦਾਤਾ ਕੌਣ ਹੈ? ਡੇਵਿਡ ਈਸਟਨ ਹੈ। ਅਲਮੰਡ ਤੇ ਪਾਵਲ ਅਨੁਸਾਰ ਰਾਜਨੀਤਿਕ ਪ੍ਰਣਾਲੀ ਦੇ ਇੱਕ ਕੰਮ ਲਿਖੋ। ਰਾਜਨੀਤਿਕ ਸਮਾਜੀਕਰਨ ਤੇ ਭਰਤੀ, ਇਹੋ ਹੀ ਕੰਮ ਨੇ ਇਹਦੇ ਰਾਜਨੀਤਿਕ ਸਮਾਜੀਕਰਨ ਦੇ, ਠੀਕ ਹੈ। ਯਾਨੀ ਕੰਮ ਤੇ ਮੇਨ ਹੈ ਨਿਵੇਸ਼ ਕਾਰਜ ਤੇ ਨਿਕਾਸ ਕਾਰਜ। ਨਿਵੇਸ਼ ਕਾਰਜਾਂ ਦੀਆਂ ਚਾਰ ਕਿਸਮਾਂ ਅਲਮੰਡ ਨੇ ਦੱਸੀਆਂ, ਨਿਕਾਸ ਕਾਰਜਾਂ ਦੀਆਂ ਵੀ ਤਿੰਨ ਕਿਸਮਾਂ ਦੱਸੀਆਂ ਨੇ, ਠੀਕ ਹੈ। ਇਸ ਤੋਂ ਬਾਅਦ ਬੇਟਾ ਛੋਟੇ ਪ੍ਰਸ਼ਨ ਨੇ, ਸੌਰੀ, ਵੱਡੇ ਪ੍ਰਸ਼ਨ ਨੇ, ਤੇ ਇਹ ਤੁਸੀਂ ਖੁਦ ਆਪ ਲੱਭਣੇ ਨੇ। ਟੈਕਸਟ ਬੁੱਕ ਦੇ ਵਿੱਚ ਇਹਦੇ ਆਨਸਰ ਹੈਗੇ ਨੇ ਤੇ ਤੁਸੀਂ ਖੁਦ ਹੀ ਲੱਭਣੇ ਨੇ, ਫਾਈਂਡ ਆਊਟ ਕਰਨੇ ਇਹਦੇ ਆਨਸਰ ਬੁੱਕ ਦੇ ਵਿੱਚੋਂ ਹੀ। ਤੇ ਮੈਨੂੰ ਆਸ ਹੈ ਕਿ ਤੁਸੀਂ ਇੰਟੈਲੀਜੈਂਟ ਬੱਚੇ ਹੋ, ਜ਼ਰੂਰ ਕਰ ਪਾਓਗੇ, ਠੀਕ ਹੈ।
ਪ੍ਰਸ਼ਨ ਮੈਂ ਇੱਕ ਵਾਰੀ ਪੜ੍ਹ ਦੇਣਾ। ਊੜਾ ਪ੍ਰਸ਼ਨ ਯਾਨੀ ਰਾਜਨੀਤਿਕ ਪ੍ਰਣਾਲੀ ਸ਼ਬਦ ਤੋਂ ਕੀ ਭਾਵ ਹੈ? ਰਾਜਨੀਤਿਕ ਪ੍ਰਣਾਲੀ ਦੀ ਪਰਿਵਰਤਨ ਪ੍ਰਕਿਰਿਆ ਤੋਂ ਕੀ ਭਾਵ ਹੈ? ਫੀਡਬੈਕ ਲੂਪ ਵਿਵਸਥਾ ਦੀ ਵਿਆਖਿਆ ਕਰੋ। ਰਾਜਨੀਤਿਕ ਸੰਚਾਰ ਤੇ ਹਿੱਤ ਸਮੂਹੀਕਰਨ ਬਾਰੇ ਲਿਖੋ। ਹਿੱਤ ਸਪਸ਼ਟੀਕਰਨ ਤੇ ਦਬਾਅ ਸਮੂਹ ਬਾਰੇ ਲਿਖੋ। ਡੇਵਿਡ ਈਸਟਨ ਅਨੁਸਾਰ ਰਾਜਨੀਤਿਕ ਪ੍ਰਣਾਲੀ ਦੇ ਕੰਮਾਂ ਦਾ ਵਰਣਨ ਕਰੋ। ਆਲਮੰਡ ਦੁਆਰਾ ਰਾਜਨੀਤਿਕ ਪ੍ਰਣਾਲੀ ਦੇ ਕਿਹੜੇ ਕੰਮਾਂ ਦੀ ਵਿਆਖਿਆ ਕੀਤੀ ਗਈ ਹੈ ਤੇ ਰਾਜਨੀਤਿਕ ਪ੍ਰਣਾਲੀ ਦਾ ਅਰਥ ਤੇ ਵਿਸ਼ੇਸ਼ਤਾਵਾਂ ਲਿਖੋ। ਸੋ ਵੇਖਦੇ ਰਹੋ Concept Guru AK channel. ਬੇਟਾ, ਮੈਂ ਸਾਰੇ ਬੈਕ ਐਕਸਰਸਾਈਜ਼ ਦੀਆਂ ਆਨਸਰ ਕੀ ਜਿਹੜੇ ਛੋਟੇ ਕੁਐਸਚਨ ਨੇ ਜ਼ਰੂਰ ਸਾਲਵ ਕਰ ਦੇਣੇ ਆ। ਵੱਡੇ ਪ੍ਰਸ਼ਨ ਤੁਸੀਂ ਆਪ ਜਿਹੜਾ ਨਾ ਬੁੱਕ ਨੂੰ ਪੜ੍ਹ ਕੇ ਤੇ ਆਨਸਰ ਤਿਆਰ ਕਰੋ। ਦੇਖਦੇ ਰਹੋ Concept Guru AK channel. Thank you.